ਸੂਰਜ ਨਿਕਲ ਆਇਆ ਜੀ ਸਾਹਮਣੇ। ਤੇ ਮੇਰੇ ਵੱਲੋਂ ਤੁਹਾਨੂੰ ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ। ਉਮੀਦ ਹੈ ਤੁਸੀਂ ਸਾਰੇ ਠੀਕ ਠਾਕ ਹੋਵੋਗੇ ਤੇ ਮੈਂ ਵੀ ਠੀਕ ਠਾਕ ਹਾਂ ਜੀ। ਤੇ ਅੱਜ ਦੀ ਬਲੌਗ ਜਿਹੜਾ ਆਪਾਂ ਸ਼ੁਰੂ ਕਰਨ ਲੱਗੇ ਹਾਂ, ਸਵੇਰ ਦੇ ਤਕਰੀਬਨ ਸੱਤ ਵੱਜ ਗਏ ਆ ਤੇ ਬਲੌਗ ਮੈਂ ਚਲ ਆਪਾਂ ਸ਼ੁਰੂ ਕਰ ਦਈਏ। ਤੇ ਕੱਲ੍ਹ ਨਰਮੇ ਚੁਗਾਈ ਵੀ ਸ਼ੁਰੂ ਹੋ ਗਈ ਹੈ। ਤੇ ਕੱਲ੍ਹ ਆ ਦੇਖੋ ਤੁਹਾਨੂੰ ਦਿਖਾਉਣੇ ਆ, ਆਹ ਨਰਮਾ ਇੱਕ ਕਿਆਰਾ ਤਾਂ ਆ ਚੁੱਕਿਆ, ਥੋੜ੍ਹਾ ਬਿਰਲਾ ਨਰਮਾ ਸੀ ਤੇ ਆਹ ਵੀ ਬਿਰਲਾ ਜਿਹਾ, ਇਹ ਬਾਅਦ ਚ ਬੀਜਿਆ ਸੀ। ਪਹਿਲਾਂ ਇੱਥੇ ਸੀਗਾ ਵੀ ਜਮਾਰ ਬੀਜਾਂਗੇ, ਰੌਣੀ ਕਰੀ ਸੀਗੀ ਐਂਡ ਜੇ ਤੇ, ਤੇ ਜਮਾਰ ਦੂਜੇ ਖੇਤ ਬੀਜਤੀ ਤੇ ਇੱਥੇ ਨਰਮਾ ਬੀਜਤਾ ਸੀ। ਤੇ ਇਹ ਬਿਰਲੇ ਕਿਆਰੇ ਚੁੱਕਤੇ ਸੀ। ਤੇ ਬਾਕੀ ਤੁਹਾਨੂੰ ਦਿਖਾਉਣੇ ਆ, ਦੇਖੋ ਨਰਮਾ ਖਿੜਿਆ ਹੋਇਆ ਆਪਣਾ, ਉਹ ਚਿੱਟਾ ਤੁਹਾਨੂੰ ਦਿਖ ਰਿਹਾ ਹੋਊਗਾ। ਤੇ ਅੱਜ ਉਮੀਦ ਆ ਵੀ ਅੱਜ ਬੰਦੇ ਵਧਣ ਵੱਧ ਜਾਣਗੇ ਚੁਗਣ ਵਾਲੇ ਤੇ ਚੁੱਕਿਆ ਜਾਊਗਾ। ਤੇ ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰ ਲਓ। ਕਰਦੇ ਹਾਂ ਫਿਰ ਅੱਜ ਦਾ ਬਲੌਗ ਸ਼ੁਰੂ। ਤੇ ਇਹੀ ਆਪਣੀ ਰਿਕੁਐਸਟ ਹੁੰਦੀ ਵੀ ਆਪਣੇ ਚੈਨਲ ਨੂੰ ਹੈ ਜੋ ਜ਼ਰੂਰ ਸਬਸਕ੍ਰਾਈਬ ਕਰ ਲਓ। ਤੇ ਅੱਜ ਆਪਾਂ ਬਿਜਲੀ ਫਿਟਿੰਗ ਵੀ ਕਰਨੀ ਹੈ। ਕੱਲ੍ਹ ਸਮਾਨ ਲੈ ਆਏ ਸੀ ਤੇ ਸਮਾਨ ਲੈ ਆਂਦਾ ਤੇ ਅੱਜ ਬਿਜਲੀ ਫਿਟਿੰਗ ਵੀ ਕਰਨੀ ਹੈ। ਤੁਹਾਨੂੰ ਵੀ ਦਿਖਾਵਾਂਗੇ ਨਾਲ ਨਾਲ ਬਿਜਲੀ ਫਿਟਿੰਗ ਦਾ ਕੰਮ। ਤੇ ਬਾਅਦ 'ਚ ਸ਼ਾਮ ਨੂੰ ਜਿੰਨੇ ਬੰਦੇ ਹੋਏ ਫਿਰ ਨਰਮਾ ਵੀ ਦਿਖਾਵਾਂਗੇ ਕਿੰਨਾ ਚੁਗਿਆ ਗਿਆ। ਤੇ ਚੱਲਦੇ ਹਾਂ ਫਿਰ ਹੁਣ ਆਪਾਂ। ਪਹਿਲਾਂ ਮਨਰੀਤ ਨੂੰ ਸਕੂਲ ਵੈਨ 'ਤੇ ਚੜ੍ਹਾ ਕੇ ਆਉਣਾ, ਉਹ ਤਿਆਰ ਹੋ ਰਹੀ ਹੈ ਮਨਰੀਤ। ਤੇ ਉਸ ਤੋਂ ਬਾਅਦ ਚੱਲਾਂਗੇ ਰੋਟੀ ਪਾਣੀ ਖਾ ਕੇ ਬਿਜਲੀ ਫਿਟਿੰਗ ਕਰਨ। ਤੇ ਉਮੀਦ ਹੈ ਤੁਹਾਨੂੰ ਵੀਡੀਓ ਵਧੀਆ ਲੱਗੂਗੀ। ਲੱਗੀ ਵੀਡੀਓ ਵਧੀਆ ਤਾਂ ਚੈਨਲ ਨੂੰ ਸਬਸਕ੍ਰਾਈਬ ਕਰ ਲਿਓ, ਲਾਈਕ ਕਮੈਂਟ ਕਰਕੇ ਜ਼ਰੂਰ ਦੱਸ ਦਿਓ ਜੀ। ਲਓ ਜੀ, ਆਪਾਂ ਤੁਹਾਨੂੰ ਆਖਿਆ ਸੀ ਦਿਖਾਵਾਂ ਅੱਜ ਬਿਜਲੀ ਫਿਟਿੰਗ ਦਾ ਕੰਮ। ਅਤੇ ਇਹ ਮੇਰੇ ਨਾਲ ਹੁੰਦੀ ਹੁੰਦੀ ਹੈ ਜਦੋਂ ਕੋਈ ਬਿਜਲੀ ਫਿਟਿੰਗ ਦਾ ਕੰਮ ਕਰਨਾ, ਉਹਨੂੰ ਦੁਕਾਨ ਦੇ ਉੱਤੇ ਵੀ ਕੰਮ ਆ ਜਾਂਦਾ। ਹੁਣ ਆਪਾਂ ਇੱਕ ਪਹਿਲਾਂ ਮੋਟਰ ਕੱਢ ਕੇ ਲਿਆਏ ਤਾਂ ਹੁਣ ਫੋਨ ਆਇਆ ਗਿਆਰਾਂ ਵਜੇ ਲਾਈਟ ਜਾਣੀ ਸੀ, ਗਿਆਰਾਂ ਦਾ ਟਾਈਮ ਹੋ ਗਿਆ। ਅਤੇ ਹੁਣ ਆਹ ਮੋਟਰ ਚੈੱਕ ਕਰੀਏ, ਇਹ ਮੋਟਰ ਤਾਂ ਠੀਕ ਹੈ, ਵਿੱਚੋਂ ਲਾਈਟ ਨਹੀਂ ਆਉਂਦੀ। ਅਤੇ ਅੱਜ ਦਾ ਦਿਨ ਤਾਂ ਹੀ ਟੱਪ ਗਿਆ। ਅਤੇ ਹੁਣ ਦੁਕਾਨ 'ਤੇ ਚੱਲਦੇ ਹਾਂ, ਮੋਟਰ ਖੋਲ੍ਹਦੇ ਹਾਂ, ਉਹ ਦਿਖਾਉਂਦੇ ਹਾਂ ਪਹਿਲਾਂ, ਫਿਰ ਦੇਖਦੇ ਹਾਂ ਬਿਜਲੀ ਫਿਟਿੰਗ ਜਿੰਨਾ ਵੀ ਕੰਮ ਹੋਇਆ ਬਲੌਗ ਦੇ ਅੰਦਰ ਤੁਹਾਡੇ ਨਾਲ ਸ਼ੇਅਰ ਕਰਾਂਗੇ। ਲਓ ਜੀ, ਫਿਟਿੰਗ ਕਰਨ ਆ ਗਏ। ਸਭ ਤੋਂ ਪਹਿਲਾਂ ਜੋ ਕੰਮ ਕਰਿਆ ਆਪਾਂ, ਜੋ ਆਹ ਇਹਨਾਂ ਵਿੱਚ ਪਾਈਪਾਂ ਹੁੰਦੀਆਂ ਉਹ ਸਾਫ਼ ਸਫਾਈ ਕਰੀ ਜਾਂਦੇ ਹਾਂ। ਅਤੇ ਉਸ ਤੋਂ ਬਾਅਦ ਤਾਰ ਦਾ ਕੰਮ ਕਰਾਂਗੇ। ਬਾਹਰ ਬਾਹਰ ਸਾਈਡ ਆਪਾਂ ਸਾਫ਼ ਸਫਾਈ ਕਰਤੀ ਆ, ਅੰਦਰ ਵੀ ਹੋਣਾ ਤੁਹਾਨੂੰ। ਆਹ ਦੇਖੋ ਜੀ, ਆਹ ਫੈਨ ਬਾਕਸ ਰਹਿ ਗਿਆ ਇੱਥੇ। ਉਸ ਤੋਂ ਬਾਅਦ ਤਾਰ ਵਗੈਰਾ ਪਾਵਾਂਗੇ। ਪਲੰਬਰ ਸਾਹਿਬ ਵੀ ਲੱਗੇ ਹੋਏ ਆ, ਦੇਖੋ ਪਲੰਬਰ ਦਾ ਕੰਮ ਵੀ ਨਾਲ ਨਾਲ ਚੱਲੀ ਜਾਂਦਾ।
ਤੇ ਆਹ ਕਮਰੇ ਵਿੱਚ ਆਪਾਂ ਆਹ ਦੇਖੋ ਸੀਲਡਾਂ ਵਗੈਰਾ ਸਾਫ਼ ਕਰਤੀਆਂ ਤੇ ਬਸ ਪੰਜ ਚਾਰ ਮਿੰਟਾਂ ਦੇ ਵਿੱਚ ਵਿੱਚ ਆਪਾਂ ਜੋ ਹੈਗਾ ਤਾਰ ਦਾ ਜੋ ਕੰਮ ਆ ਉਹ ਸਟਾਰਟ ਕਰ ਦਿਆਂਗੇ। ਦੂਜੇ ਪਾਸੇ ਬਾਈ ਗੁਰਲਾਲ ਲੱਗਿਆ ਹੋਇਆ। ਖਿੱਚ ਲਾ, ਖੜ੍ਹ ਜੀ, ਇੱਕ ਮਿੰਟ ਰੁਕ ਜੀ, ਚਾਲ ਆ, ਖਿੱਚ ਲਾ। ਲਓ ਜੀ, ਤਾਰਾਂ ਪਾਉਣੀਆਂ ਸ਼ੁਰੂ ਕਰਤੀਆਂ, ਦੇਖ ਸਕਦੇ ਹੋ ਤੁਸੀਂ। ਇੱਕ ਮਿੰਟ ਮੈਂ ਉਧਰੋਂ ਖਿੱਚ ਲਾਂ, ਇੱਕ ਮਿੰਟ ਰੁਕ ਜਾ। ਕਿੰਨੀ ਕੁ ਆ ਗਈ ਇੱਥੇ ਹੈ? ਖੜ੍ਹ ਜੀ, ਹੁਣ ਖਿੱਚ ਲੈਣ ਦੇ। ਸ਼ਾਮ ਦੇ ਤਕਰੀਬਨ ਛੇ ਵੱਜ ਗਏ ਆ ਤੇ ਫਿਟਿੰਗ ਵਾਲੇ ਦੇ ਘਰੋਂ ਆਪਾਂ ਆ ਗਏ ਸੀ, ਮੋਟਰ ਦਾ ਫੋਨ ਆ ਗਿਆ ਸੀ ਇਸ ਮੋਟਰ ਤੇ। ਤੇ ਇਸ ਦੀ ਆਪਾਂ ਕੇਬਲ ਆ ਜੋ ਸੀਗੀ ਇਹ ਧਰਤੀ 'ਚ ਨੱਪੀ ਹੋਈ ਸੀਗੀ ਤੇ ਹੁਣ ਇਹਨਾਂ ਨੇ ਆ ਜਗ੍ਹਾ ਵਗੈਰਾ ਕੱਢਣੀ ਹੈ ਤੇ ਆਪਾਂ ਉਹ ਦੇਖੋ ਤਾਂ ਬੰਨ੍ਹ ਕੇ ਤੇ ਇੱਧਰ ਆਪੇ ਸੈਟਿੰਗ ਕਰ ਦੇਣਗੇ, ਆਪਾਂ ਜੋੜ ਵਗੈਰਾ ਲਾਤੇ ਆ। ਤੇ ਇਹ ਤਰੀਕੇ ਨਾਲ ਆਪਣਾ ਦਿਨ ਸਾਰਾ ਟੱਪ ਗਿਆ ਅੱਜ। ਤੇ ਹੁਣ ਇੱਕ ਹੋਰ ਮੋਟਰ ਵਾਲੇ ਦਾ ਫੋਨ ਆਈ ਜਾਂਦਾ, ਉਸ 'ਤੇ ਵੀ ਚੱਲਣਾ। ਤੇ ਕੱਲ੍ਹ ਨੂੰ ਤੁਹਾਨੂੰ ਦਿਖਾਵਾਂਗੇ ਫਿਟਿੰਗ ਦੇ ਵਿੱਚ ਵੀ ਕਿੰਨਾ ਕਿੰਨਾ ਕੰਮ ਕਰਤਾ। ਕੱਲ੍ਹ ਨੂੰ ਕਰਾਂਗੇ ਬਲੌਗ the and. ਚੱਲਦੇ ਹਾਂ ਦੂਜੀ ਮੋਟਰ 'ਤੇ। ਤੇ ਸ਼ਾਮ ਦਾ ਮਾਹੌਲ ਦੇਖ ਸਕਦੇ ਹੋ ਸਾਡੇ ਏਰੀਏ ਦੇ ਵਿੱਚ ਫਸਲਾਂ, ਇਸ ਸਾਈਡ ਝੋਨਾ, ਫਿਰ ਨਰਮਾ, ਇਸ ਸਾਈਡ ਬਾਜਰੇ ਦੀ ਫਸਲ ਹੈ। ਇਹ ਆਪਣੇ ਜੋ ਕੱਸੀ ਹੈ, ਇਹਦੇ ਵਿੱਚ ਪਾਣੀ ਹੈ ਨਹੀਂ ਗਾ, ਸੁੱਕਿਆ ਹੋਇਆ, ਇੱਕ ਅੱਧੇ ਦੇ ਵਿੱਚ ਆ ਜਾਣਾ ਤੇ ਫਿਰ ਸਰ੍ਹੋਂ ਦੀਆਂ ਜੋ ਰੌਣੀਆਂ ਉਹ ਸ਼ੁਰੂ ਹੋ ਜਾਣਗੀਆਂ। ਤੇ ਹਵਾ ਚੱਲ ਰਹੀ ਹੈ, ਬੱਦਲਬਾਈ ਤੁਸੀਂ ਦੇਖ ਸਕਦੇ ਹੋ, ਬੱਦਲ ਹੋਏ ਹੋਏ ਆ। ਤੇ ਚਲੋ ਚੱਲਦੇ ਹਾਂ ਫਿਰ। ਲਓ ਜੀ, ਹੋ ਗਈ ਹੈ, ਬਿਲਕੁਲ ਹਨੇਰਾ ਹੋ ਗਿਆ। ਤੇ ਇਸ ਟਾਈਮ ਆਪਾਂ ਆਹ ਦੇਖੋ ਦੁਕਾਨ 'ਤੇ ਆਏ ਹੋਏ ਹਾਂ। ਦੁਕਾਨ ਦੇ ਵਿੱਚ ਜੋ ਮੋਟਰ ਕੱਢੀ ਸੀ ਆਹ ਦੇਖੋ ਸਵੇਰੇ, ਤੇ ਕੱਲ੍ਹ ਨੂੰ ਖੋਲ੍ਹਾਂਗੇ। ਇਸ ਸਾਈਡ ਦੇਖੋ ਤੁਹਾਨੂੰ ਹਨੇਰਾ ਦਿਸ ਰਿਹਾ ਹੋਣਾ, ਹੁਣ ਤਾਂ ਮੋਬਾਇਲ ਦੇ ਕਾਰਨ ਨਹੀਂ ਦਿਸਦਾ। ਬੱਦਲ ਵੀ ਹੋਏ ਹੋਏ ਆ, ਨੀਲਾ ਅਸਮਾਨ ਕਿੰਨਾ ਸੋਹਣਾ ਲੱਗ ਰਿਹਾ ਇਸ ਵੇਲੇ। ਤੇ ਇਸ ਵੇਲੇ ਜੋ ਹੈਗੀ ਹੈ ਦਸ ਮਿੰਟ ਆਪਾਂ ਡਿਊਟੀ ਦੁਕਾਨ 'ਤੇ ਵੀ ਹੋ ਗਿਆ ਹੁਣ ਅੱਧਾ ਘੰਟਾ ਲਾ ਦਿੰਦੇ ਹਾਂ, ਕੁਛ ਸਵੇਰੇ ਲਾ ਦਿੰਦੇ ਹੁੰਦੇ ਹਾਂ। ਤੇ ਬਸ ਇਸ ਤਰ੍ਹਾਂ ਹੀ ਸਾਰਾ ਦਿਨ ਆਪਣਾ ਫੋਨ 'ਤੇ ਟੱਪ ਜਾਂਦਾ, ਫੋਨ ਆ ਜਾਂਦਾ ਕਿਸੇ ਦੇ, ਮੋਟਰ 'ਤੇ ਵਗ ਗਏ, ਤੇ ਵਗ ਗਏ। ਤੇ ਲਾਈਟਾਂ, ਬਾਹਰਲੀ ਲਾਈਟ ਵੀ ਆਪਾਂ ਇਹ ਜਗਦੀ ਰਹਿੰਦੀ ਹੈ। ਤੇ ਚੱਲਦੇ ਹੁਣ ਆਪਾਂ ਘਰੇ। ਲਓ ਜੀ, ਸਵੇਰ ਦੇ ਕਰ ਰਹੇ ਸੀ ਫਿਟਿੰਗ ਤੇ ਅੱਧੀ ਰਾਤ ਹੋ ਗਈ ਹੁਣ ਇੱਕ ਮੋਟਰ ਪਾ ਕੇ ਹਟੇ ਹਾਂ। ਆਹ ਦੇਖੋ ਇਸ ਸਾਈਡ ਮੋਟਰ ਪਾ ਕੇ ਹਟੇ ਹੁਣ, ਤਕਰੀਬਨ ਸਾਢੇ ਸੱਤ ਦਾ ਟਾਈਮ ਹੋ ਗਿਆ। ਇਹ ਸੀ ਸਾਡਾ ਅੱਜ ਦਾ ਬਲੌਗ। ਬਲੌਗ ਵਧੀਆ ਲੱਗਿਆ ਤਾਂ ਲਾਈਕ, ਸ਼ੇਅਰ, ਕਮੈਂਟ ਕਰਕੇ ਜ਼ਰੂਰ ਦੱਸਿਓ ਜੀ। ਮਿਲਦੇ ਹਾਂ ਕਿਸੇ ਹੋਰ ਬਲੌਗ ਦੇ ਵਿੱਚ। ਧੰਨਵਾਦ, ਸ਼ੁਕਰੀਆ ਜੀ। ਹਨੇਰਾ ਬਿਲਕੁਲ ਹੋ ਚੁੱਕਿਆ। ਇਹੋ ਜਿਹਾ ਕੀ ਕੁਛ ਆ?